ਜੇ ਤੁਹਾਡਾ ਬੱਚਾ ਵੀ ਸਕੂਲ ਜਾਂਦਾ ਹੈ ਤਾਂ ਤੁਹਾਨੂੰ ਸਾਵਧਾਨ ਹੋਣ ਦੀ ਲੋੜ ਹੈ, ਕਿਤੇ ਤੁਹਾਡੇ ਬੱਚੇ ਨਾਲ ਵੀ ਅਜਿਹਾ ਹਾਦਸਾ ਨਾ ਵਾਪਰ ਜਾਵੇ। ਤਾਂ ਸਮਾਣਾ ਤੋਂ ਇੱਕ ਹਾਦਸੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿੱਥੇ ਪਿੰਡ ਗਾਜ਼ੀਪੁਰ ਦੇ ਵਿੱਚ ਇੱਕ ਬੱਚਾ ਸਕੂਲ ਵੈਨ ਵਿੱਚੋਂ ਨਿਕਲਦਾ ਏ ਅਤੇ ਜਿਵੇਂ ਹੀ ਉਹ ਆਪਣੇ ਘਰ ਵੱਲ ਦੌੜਦਾ ਏ, ਇੱਕ ਮੋਟਰਸਾਈਕਲ ਸਵਾਰ ਬੱਚੇ ਨੂੰ ਬੁਰੀ ਤਰ੍ਹਾਂ ਟੱਕਰ ਮਾਰਦਾ ਏ ਅਤੇ ਫਰਾਰ ਹੋ ਜਾਂਦਾ ਏ। ਬੱਚੇ ਦੇ ਕਾਫੀ ਸੱਟਾਂ ਨੇ ਜਿਹੜੀਆਂ ਉਹ ਇਸ ਮਾਮਲੇ ਵਿੱਚ ਲੱਗੀਆਂ ਨੇ। ਤਾਂ ਇਸ ਹਾਦਸੇ ਤੋਂ ਬਾਅਦ ਸਕੂਲ ਪ੍ਰਬੰਧਕਾਂ ਨੂੰ ਵੀ ਤਾੜਨਾ ਕੀਤੀ ਗਈ ਹੈ ਅਤੇ ਕਿਹਾ ਗਿਆ ਹੈ ਕਿ ਬੱਸਾਂ ਵਿੱਚ ਬੱਚਿਆਂ ਲਈ ਹੈਲਪਰ ਨੇ ਜਿਹੜੇ ਉਹ ਰੱਖੇ ਜਾਣ, ਜਿਹੜੇ ਉਹਨਾਂ ਨੂੰ ਸੁਰੱਖਿਅਤ ਰੋਡ ਪਾਰ ਕਰਵਾ ਦੇਣ। ਤਾਂ ਮਾਪਿਆਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਤੁਹਾਡਾ ਬੱਚਾ ਕਿਸ ਤਰ੍ਹਾਂ ਦੀ ਬੱਸ ਦੇ ਵਿੱਚ ਸਕੂਲ ਜਾਂਦਾ ਹੈ, ਜਦੋਂ ਉਹ ਬੱਸ ਦੇ ਵਿੱਚ ਚੜ੍ਹਦਾ ਹੈ ਜਾਂ ਫਿਰ ਬੱਸ ਦੇ ਵਿੱਚੋਂ ਉਤਰਦਾ ਹੈ, ਕਿ ਬੱਸ ਦਾ ਸਟਾਫ ਜ਼ਿੰਮੇਵਾਰੀ ਨਾਲ ਉਸ ਨੂੰ ਮਾਪਿਆਂ ਤੱਕ ਪਹੁੰਚਾਉਂਦਾ ਹੈ, ਕਿ ਸਟਾਫ ਉਸ ਨੂੰ ਸੁਰੱਖਿਅਤ ਤਰੀਕੇ ਨਾਲ ਰੋਡ ਕ੍ਰਾਸ ਕਰਵਾਉਂਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਧਿਆਨ ਦੇਣ ਵਾਲੀਆਂ ਨੇ। ਇਹਨਾਂ ਗੱਲਾਂ ਦਾ ਖਾਸ ਧਿਆਨ ਆ ਜਿਹੜਾ ਉਹ ਰੱਖਣਾ ਚਾਹੀਦਾ ਹੈ। ਕਈ ਵਾਰ ਮਾਪੇ ਜਾਂ ਫਿਰ ਸਕੂਲ ਸਟਾਫ ਅਜਿਹੀ ਗੱਲ ਨੂੰ ਲੈ ਕੇ ਅਣਗਹਿਲੀ ਕਰਦਾ ਹੈ, ਜਿਸ ਕਾਰਨ ਅਜਿਹੇ ਹਾਦਸੇ ਨੇ ਜਿਹੜੇ ਉਹ ਅਕਸਰ ਹੀ ਵਾਪਰ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਪ੍ਰਕਾਰ ਸੜਕੀ ਨਿਯਮਾਂ ਦੀ ਪਾਲਣਾ ਕਰਨੀ ਹੈ, ਕਿਵੇਂ ਸੜਕ ਕ੍ਰਾਸ ਕਰਨੀ ਹੈ।